ਦਾ ਹੰਗਾਰਾ ਮਿਲ ਰਿਹਾ ਹੈ ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਕ ਨੇ ਉਹ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰੀ ਸਾਡੇ ਨਾਲ ਸੰਪਰਕ ਬਣਾ ਰਹੇ ਨੇ ਪਰ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਲਈ ਪੰਥ ਲਈ ਬਹੁਤ ਅੱਛੀ ਜੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਉਹ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਹੁਣ ਪੰਜਾਬੀਆਂ ਨੇ ਪਰਿਵਾਰਵਾਦੀ ਰਾਜਨੀਤੀ ਨੀਤੀ ਤੋਂ ਮੁਕਤ ਹੋਣਾ ਹੈ। ਪੰਥ ਨੇ ਮੁਕਤ ਹੋਣਾ ਹੈ ਤੇ ਉਹਦੇ ਲਈ ਸੀ ਮਾਹੌਲ ਤਿਆਰ ਕਰ ਰਹੇ ਹਾਂ। ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ। ਮੈਂ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ ਚ ਹੈ ਪੰਜਾਬੀਆਂ ਦੇ ਹਿੱਤ ਚ ਹੈ। ਜੀ ਉਹਨਾਂ ਨੇ ਮੈਨੂੰ ਦੇਖੋ ਮੈਂ ਇੱਕ ਵੱਡੇ ਅਹੁਦੇ ਤੇ ਕੰਮ ਕੀਤਾ ਸੀ। ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਹੀ ਸੀ ਦੱਖਣ ਸ਼੍ਰੀ ਦਮਦਮਾ ਸਾਹਿਬ ਦਾ ਮੈਂ 8 ਸਾਲ ਤੋਂ ਜਥੇਦਾਰ ਸੀ ਜੇ ਤੋ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ ਔਰ ਬੜੀ ਪੱਟੀ ਕੁਰਸੀ ਹੈ ਬੜੀ ਪਵਿੱਤਰ ਕੁਰਸੀ ਹੈ ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚੁੱਕੜ ਸੁੱਟਦੇ ਹੋ ਤੇ ਮਤ ਸਮਝੋ ਕਿ ਚੱਕੜ ਉਸ ਵਿਅਕਤੀ ਤੇ ਡਿੱਗ ਰਿਹਾ ਉਹ ਕੁਰਸੀ ਤੇ ਵੀ ਨਾਲ ਡਿੱਗਦਾ ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚੱਕੜ ਸੁੱਟਿਆ ਇਨਾ ਨੇ ਵੀ ਨਹੀਂ ਦੇਖਿਆ ਕਿ ਜਿਹੜੇ ਛੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ ਉਹਦੇ ਵਿੱਚੋਂ ਚੰਦ ਛੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਦਿਗਣਗੇ ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਪਦਵੀ ਮੰਨੀ ਜਾਂਦੀ ਹੈ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਜਿਹੋ ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ ਜਿਹੋ ਜੀ ਉਹਨਾਂ ਦੀ ਕਰੈਕਟਰ ਹੁੰਦਾ ਹੈ ਉਹ ਜਿਹੋ ਉਹਨਾਂ ਦੀ ਬੋਲਬਾਣੀ ਹੁੰਦੀ ਆ ਆਪਾਂ ਕਿਸੇ ਨੂੰ ਰੋਕ ਥੋੜੀ ਸਕਦੇ ਨਹੀਂ ਯਾਨੀ ਜੀ ਸਾਨੂੰ ਕਿਰਪਾ ਕਰੀ ਸਿੱਖਾਂ ਦੇ ਢੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ ਲਈ ਗੱਲ ਪੋਲਿਟੀਕਲ ਪਾਰਟੀਆਂ ਦੀ ਤਾਂ ਪੋਲਿਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ ਸਾਨੂੰ ਕਿਸੇ ਸਾਰੇ ਦੀ ਲੋੜ ਹੀ ਨਾ ਪਵੇ ਚ ਪਾਰਟੀ ਦਾ ਕਿਹੜਾ ਹੋਵੇਗਾ ਅਸੀਂ ਪੰਥ ਕੋਲ ਜਾਣਾ ਹੈ ਪੰਥ ਦੀ ਪੰਜਾਬੀਆਂ ਦੀ ਪਰਵਾਨਗੀ ਲੈਣੀ ਹੈ ਜਦੋਂ ਪੰਥऔर ਪੰਜਾਬੀਆਂ ਨੇ ਪਰਵਾਨਗੀ ਦੇ ਦਿੱਤੀ ਫਿਰ ਜੋ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਫਿਰਨੇ ਨੇ ਜੀ ਬੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ ਕਿੰਨੇ ਲੰਬੇ ਅਰਸੇ ਤੋਂ ਆਸ਼ਦੀ ਪੀ ਐਸ ਪੀ ਸੀ ਦੀਆਂ ਚੋਣਾਂ ਡਿਊ ਨੇ ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ ਕਿਉਂ ਨਹੀਂ ਕਰਵਾ ਰਹੀ